ଆଉ କାଣା କରସୁଁ, ଡଲା ଗଞ୍ଜା ପିଟସୁଁ।
କାଣା?
ହେ ଡଲା ମାନେ।
ਪੰਜਾਬ 'ਚ ਆਪਾਂ ਸਤਿ ਸ੍ਰੀ ਅਕਾਲ ਕਹਿੰਦੇ ਆਏ ਆਏ ਗਏ ਨੂੰ, ਇੱਥੇ ਜੁਹਾਰ ਕਹਿੰਦੇ ਆ।
ਅੱਜ 19 ਅਕਤੂਬਰ 2025, ਦਿਨ ਐਤਵਾਰ ਤੇ ਸਮਾਂ ਜਿਹੜਾ 9 ਵਜੇ ਦੇ ਲਵੇ ਤਵੇ ਹੋ ਗਿਆ। ਤੇ ਭਾਈ ਸਟੇਟ ਉੜੀਸਾ, ਸ਼ਹਿਰ ਬਰਗੜ, ਪਿੰਡ ਕਾਲਾ ਪਾਣੀ। ਤੇ ਤੜਕੇ ਤੜਕੇ ਭਾਈ ਆਪਾਂ ਖੇਤਾਂ ਵੱਲ ਆ ਗਏ ਤੇ ਝੋਨਾ ਭਾਈ ਤਿਆਰੀਆਂ ਤੇ ਹੀ ਹੈ। ਤੇ ਕਹਿੰਦੇ ਆ ਭਾਈ 15 ਕੁ ਦਿਨਾਂ ਤੱਕ ਵੱਢਣ ਲਈ ਕੰਪੈਨਾਂ ਆ ਜਾਣਗੀਆਂ ਖੇਤਾਂ 'ਚ। ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਵਾਲਿਆਂ ਨੂੰ ਤੇ ਵਿਦੇਸਾਂ ਵਾਲਿਆਂ ਨੂੰ ਕਾਲਾ ਪਾਣੀ ਪਿੰਡ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਅੱਜ ਭਾਈ ਆਪਾਂ ਇੱਥੋਂ ਦੀ ਆਦੀਵਾਸੀ ਪਿੰਡ ਆ ਜਿਹੜੇ, ਜਿਹਨੂੰ ਟਰਾਈਬ ਬੋਲਦੇ ਆ, ਉਹ ਦੇਖਣ ਚੱਲਾਂਗੇ। ਤੇ ਆਪਣੇ ਨਾਲ ਭਾਈ ਰੈਡੀ ਬਾਈ, ਤੇ ਇਹਨਾਂ ਨਾਲ ਥੋੜੀ ਮੋਟੀ ਗੱਲਬਾਤ ਕਰ ਲਈਏ ਵੀ ਅੱਜ ਆਪਾਂ ਨੂੰ ਕਿੱਧਰ ਲੈ ਕੇ ਜਾਣਗੇ। ਇਹ ਪਹਿਲਾਂ ਸੈੱਟ ਕਰ ਲਈਏ ਇਹਨੂੰ। ਹੈਂ, ਸਤਿ ਸ੍ਰੀ ਅਕਾਲ ਰੈਡੀ ਬਾਈ।
सत श्री अकाल जी। आज हम जाने वाले हैं अंदर अंदर के गांव जो जंगल में रहते हैं, उस साइड जाने वाले हैं।
ਠੀਕ ਹੈ।
सोहला बोलते हैं, बरगढ़ के थोड़े आगे थोड़ा जंगल एरिया है वो। वहाँ पे जो लोग कैसे रहते हैं, गांव में कैसे रहते हैं, दिखाएंगे आज।
ਠੀਕ ਹੈ ਭਾਈ। ਤੇ ਜਿਵੇਂ ਤੁਹਾਨੂੰ ਦੱਸਿਆ ਹੀ ਹੈ ਰੈਡੀ ਬਾਈ ਨੇ ਵੀ ਕਹਿੰਦਾ ਭਾਈ ਜੰਗਲ ਆ ਉੱਥੇ, ਪਿੰਡ ਵਸੇ ਵੀ ਆ, ਤੇ ਉੱਥੇ ਭਾਈ ਕਿਵੇਂ ਰਹਿੰਦੇ ਆ, ਕੀ ਖਾਣ ਪੀਣ ਆ ਉਹਨਾਂ ਦਾ, ਅੱਜ ਦੀ ਵੀਡੀਓ 'ਚ ਆਪਾਂ ਉਹ ਸਾਰਾ ਕੁਝ ਦਿਖਾਵਾਂਗੇ। ਤੇ ਕੱਲ ਦੀ ਵੀਡੀਓ ਤੁਸੀਂ ਮਿਸ ਨਾ ਕਰਿਓ। ਕੱਲ ਨੂੰ ਆਪਾਂ ਇੱਥੋਂ ਦੀ ਦੀਵਾਲੀ ਕਿਵੇਂ ਮਨਾਉਂਦੇ ਆ, ਕੀ ਗੱਲਬਾਤ ਹੁੰਦੀ ਆ, ਉਹ ਆਪਾਂ ਇੱਥੇ ਦੀਵਾਲੀ ਮਨਾਵਾਂਗੇ, ਕਾਲਾ ਪਾਣੀ ਜਿਹੜਾ ਪਿੰਡ ਹੈ ਉੜੀਸਾ ਵਿੱਚ। ਤੇ ਕੱਲ ਨੂੰ ਭਾਈ ਆਪਾਂ ਸ਼ਹਿਰ ਜਾਵਾਂਗੇ ਤੇ ਜਿਵੇਂ ਆਪਣੇ ਰੈਡੀ ਬਾਈ ਕਹਿੰਦਾ ਕੱਲ ਨੂੰ ਭਾਈ ਸ਼ਹਿਰ ਜਾ ਕੇ ਮਾੜੇ ਮੋਟੇ ਜਿਹੜੇ ਠਾਹ ਠੂ ਵਾਲੇ ਪਟਾਕੇ ਆ ਭਾਈ, ਉਹ ਲੈ ਕੇ ਆਵਾਂਗੇ। ਤੇ ਫਿਰ ਦੀਵਾਲੀ ਕੱਲ ਨੂੰ ਭਾਈ ਸਟੇਟ ਭਾਈ ਉੜੀਸਾ, ਪਿੰਡ ਕਾਲਾ ਪਾਣੀ, ਜਿੱਥੇ ਕੱਲ ਦੀ ਆਪਣੀ ਦੀਵਾਲੀ ਮਨਾਈ ਜਾਊਗੀ। ਤੇ ਖੇਤਾਂ ਵਿੱਚ ਤੜਕੇ ਤੜਕੇ ਆਣ ਕੇ ਭਾਈ ਮਨ ਜਿਹੇ ਨੂੰ ਬੜੀ ਖੁਸ਼ੀ ਮਿਲਦੀ ਹੈ ਵੀ ਆਪਣਾ ਵੀ ਰਾਜਸਥਾਨ ਦੇ ਵਿੱਚ ਬਈ ਜਿਹੜਾ ਪਿੰਡ 25 ਆ, ਢਾਣੀ 'ਚ ਰਹਿੰਦੇ ਆਪਾਂ ਤੇ ਢਾਣੀ ਦੇ ਆਲੇ ਦੁਆਲੇ ਆਪਾਂ ਖੇਤਾਂ ਦੇ ਵਿੱਚ ਹੀ ਬੈਠੇ ਹਾਂ। ਤੇ ਭਾਈ ਜਦੋਂ ਉੱਠਦੇ ਹਾਂ ਤੜਕੇ ਤੜਕੇ, ਜਿਹੜੀ ਆਪਣੀ ਜਨੌਰਾਂ ਦੀ ਹੁੰਦੀ ਆ, ਤੜਕੇ ਤੜਕੇ ਬਹੁਤ ਵਧੀਆ ਲੱਗਦੀ ਹੈ। ਤੇ ਇੱਧਰੋਂ ਭਾਈ ਆਪਣੇ ਪਿੰਡਾਂ ਜਿਹਾਂ 'ਚ ਤੇ ਢਾਣੀਆਂ 'ਚ ਭਾਈ ਨਰਮਾ ਚੁਗੀ ਜਾਂਦੇ ਆ। ਤੇ ਤੜਕੇ ਤੜਕੇ ਜੇ ਘਰੇ ਹੁੰਦੇ ਤਾਂ ਮਾਤਾ ਨੇ ਕਹਿ ਦੇਣਾ ਸੀ ਭਾਈ ਝੋਲੀਆਂ ਬੰਨ੍ਹ ਲਓ ਤੇ ਖੇਤਾਂ ਵੱਲ ਹੋ ਜਾਓ, ਚਾਹ ਉੱਥੇ ਹੀ ਆਊਗੀ ਤੜਕੇ ਦੀ ਤੇ ਨਰਮਾ ਚੁਗੋ। ਇਹ ਗੱਲਬਾਤ ਹੋਣੀ ਸੀ। ਤੇ ਹੁਣ ਭਾਈ ਆਪਾਂ ਘਰੋਂ ਬਾਹਰ ਆਂ ਤੇ ਮਾਤਾ ਕਹਿ ਦਿੰਦੀ ਹੈ ਭਾਈ ਅੱਜ ਇੰਨਾ ਨਰਮਾ ਹੋ ਗਿਆ ਤੇ ਅੱਜ ਇੰਨਾ ਨਰਮਾ ਹੋ ਗਿਆ। ਤੇ ਅੱਜ ਭਾਈ ਆਪਣੇ ਗੁਆਂਢੀ ਉਹ ਚੁਗਾਉਣ ਆਏ ਸੀਗੇ ਤੇ ਭਾਈ ਉਹ ਚੁਗਾਉਣ ਆਏ ਸੀਗੇ, ਐਵੇਂ ਚੱਲਦਾ ਰਹਿੰਦਾ। ਲਗਭਗ ਆਪਾਂ ਬਈ ਜਦੋਂ ਦੇ ਸੂਹ ਸੰਭਾਲੀ ਹੈ ਤੇ ਮੈਨੂੰ ਲੱਗਦਾ ਨਹੀਂ ਕੋਈ ਇੱਕ ਦੋ ਵਾਰੀ ਆਪਾਂ ਜਿਹੜੇ ਨਰਮਾ ਚੁਗਣ ਵਾਲੀਆਂ ਚੋਣੀਆਂ ਹੁੰਦੀਆਂ ਭਾਈ ਖੇਤ 'ਚ ਲਿਆਂਦੀਆਂ ਹੋਣਗੀਆਂ। ਨਹੀਂ ਤਾਂ ਆਪਾਂ ਆਂਢ ਗੁਆਂਢ ਨਾਲ ਭਾਈ ਉਹ ਵੀਰੀ ਸਕੀਰੀ ਵਾਲਾ ਹਿਸਾਬ ਕਰ ਲਈਦਾ ਵੀ ਜਿਵੇਂ ਆਪਾਂ ਪਹਿਲਾਂ ਆਪਣੇ ਕੋਈ ਨਰਮਾ ਚੁਗਾ ਗਿਆ ਤੇ ਬਾਅਦ 'ਚ ਆਪਾਂ ਵੀੜੀ ਲਾਉਣ ਅਗਲਿਆਂ ਦੇ ਜਾ ਵੜੇ। ਇਹ ਗੱਲਬਾਤ ਚੱਲਦੀ ਰਹਿੰਦੀ ਹੈ। ਤੇ ਆਂਢ ਗੁਆਂਢ ਭਾਈ ਬਹੁਤ ਵਧੀਆ ਬਣੀ ਵੀ ਤੇ ਸਾਰੇ ਭਾਈ ਨਰਮਾ ਨੁਰਮਾ ਇੱਧਰ ਉੱਧਰ ਕਰਕੇ ਹੀ ਆਪਾਂ ਜਿਹੜਾ 3-4 ਕਿੱਲੇ ਹੁੰਦਾ ਤੇ ਆਪਦਾ ਆਪਦਾ ਚੁਗ ਲੈਂਦੇ ਆ। ਤੇ ਐਵੇਂ ਭਾਈ ਮਾਤਾ ਨਾਲ ਤੜਕੇ ਤੜਕੇ ਗੱਲ ਹੋਈ ਸੀਗੀ ਤੇ ਨਰਮੇ 'ਚ ਭਾਈ ਚੁਗੀ ਜਾਂਦੇ ਸੀ ਨਰਮਾ ਤੇ ਕਹਿੰਦੇ ਭਾਈ ਤੂੰ ਹੈ ਨਹੀਂ ਗਾ ਤੇ ਨਹੀਂ ਤਾਂ ਅੱਗੇ ਗੱਲਾਂ ਬਾਤਾਂ ਹੁੰਦੀਆਂ ਭਾਈ ਤੇ ਚੱਲਦਾ ਰਹਿੰਦਾ ਤੇ ਐਵੇਂ ਦਿਨ ਲੰਘ ਜਾਂਦਾ ਦੀਵਾਲੀ ਜਿਹੇ ਦੇ ਨੇੜੇ। ਤੇ ਫਿਰ ਭਾਈ ਚਾਅ ਜਿਹਾ ਵੀ ਹੁੰਦਾ ਦੀਵਾਲੀ ਦਾ, ਜਦੋਂ ਨਰਮਾ ਚੁਗਦੇ ਹੁੰਦੇ ਆ ਤੇ ਡੈਡੀ ਨੂੰ ਕਹਿੰਦੇ ਹੁੰਦੇ ਆ ਵੀ ਅੱਜ ਭਾਈ ਮੈਂ ਇੰਨਾ ਨਰਮਾ ਚੁਗੂੰਗਾ ਤੇ ਮੈਨੂੰ ਇੰਨੇ ਪਟਾਕੇ ਚਾਹੀਦੇ ਆ। ਇਹ ਗੱਲਬਾਤ ਹੁੰਦੀ ਹੈ। ਤੇ ਐਤਕੀਂ ਭਾਈ ਆਪਣੀ ਦੀਵਾਲੀ ਹੈ ਜਿਹੜੀ ਘਰੋਂ ਬਾਹਰ ਹੀ ਮਨੀ ਜਾਂਦੀ ਹੈ। ਤੇ ਨਹੀਂ ਤਾਂ ਪਿਛਲੇ ਗੇੜੇ ਆਪਾਂ ਵੀ ਭਾਈ ਕੰਮ ਤੇ ਸੀਗੇ ਤੇ ਕੰਮ ਤੋਂ ਭਾਈ 2-3 ਦਿਨਾਂ ਦੀ ਛੁੱਟੀ ਲੈ ਕੇ ਜਿਹੜੇ ਪਿੰਡ ਨੂੰ ਵਗ ਗਏ ਸੀਗੇ। ਤੇ ਐਤਕੀਂ ਭਾਈ ਜਿਹੜੀ ਦੀਵਾਲੀ ਰਹੂਗੀ ਆਪਣਾ ਉੜੀਸਾ ਦੇ ਵਿੱਚ। ਇੱਧਰ ਭਾਈ ਫੇਰ ਅੱਜ ਮੋਟਰਸਾਈਕਲ ਆ ਗਿਆ ਤੇ ਆਪਣੇ ਨਾਲ ਅੱਜ ਹੈਗੇ ਆ ਵਾਸੂ ਬਾਈ, ਜਿਹੜੇ ਆਪਣੇ ਨੂੰ ਪਹਿਲੇ ਦਿਨ ਲੈਣ ਆਏ ਸੀ ਭਾਈ ਰੇਲਵੇ ਸਟੇਸ਼ਨ ਤੇ, ਤੇ ਇਹਨਾਂ ਨਾਲ ਹੀ ਆਏ ਸੀਗੇ। ਤੇ ਇੱਧਰ ਭਾਈ ਆਪਣੇ ਨਾਲ ਜੋਟੀਦਾਰ ਆਪਣਾ ਆੜੀ ਹਰਪਾਲ ਬਾਈ। ਤੇ ਹੁਣ ਆਪਾਂ ਚੱਲਦੇ ਆਂ, ਇਹ ਨਹੀਂ ਪਤਾ ਕਿੱਧਰ ਨੂੰ ਜਾਣਾ ਤੇ ਪਰ ਚਲੋ ਬਾਈ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਸੁੱਕੇ ਜਿਹੇ ਹੀ ਆਂ ਦੋਨੇ, ਆ ਜਾਵਾਂਗੇ। ਚਲੋ ਭਾਈ।
ਆ ਪੈਰ ਤਾਂ ਪਿੱਛੇ ਕਰ।
ਪੈਰ ਪਿੱਛੇ ਕਰਨਾ। ਇੱਧਰ ਭਾਈ ਕਾਲਾ ਪਾਣੀ ਦਾ ਬੋਰਡ ਲੱਗਿਆ ਹੋਇਆ ਹੈ। वासु भाई, आज किधर जा रहे हैं अपने सारों से पहले?
आज हम देबरीगढ़ वाइल्ड लाइफ सेंचुरी जा रहे हैं।
देबरीगढ़ क्या?
हाँ, यहाँ से कम से कम 60 टू 70 किलोमीटर होगा और वहाँ हम लोगों को चार पांच गांव देखने को मिलेंगे, जो मतलब मिट्टी से बना हुआ घर, सारे कुछ देखने को मिलेगा।
ਠੀਕ ਹੈ, ਠੀਕ ਹੈ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਆਪਾਂ ਉੜੀਸਾ ਸਟੇਟ ਦੇ ਵਿੱਚ ਇਸ ਟਾਈਮ ਪਹੁੰਚੇ ਹੋਏ ਹਾਂ ਤੇ ਭਾਈ ਆਪਾਂ ਬਰਗੜ ਸ਼ਹਿਰ ਦੇ ਵਿੱਚ ਆਏ ਤੇ ਇੱਥੇ ਗੁਰਦੁਆਰਾ ਸਿੰਘ ਸਭਾ ਬਰਗੜ ਤੇ ਬਹੁਤ ਵਧੀਆ ਲੱਗਦਾ, ਆਪ ਨੂੰ ਮਾਣ ਮਹਿਸੂਸ ਹੁੰਦਾ ਵੀ ਭਾਈ ਇਹੋ ਜਿਹੀਆਂ ਸਟੇਟਾਂ ਵਿੱਚ ਵੀ ਗੁਰਦੁਆਰਾ ਸਾਹਿਬ ਆ ਜਿਹੜਾ ਬਣਿਆ ਵਾ। ਤੇ ਇੱਥੇ ਕਹਿੰਦੇ ਭਾਈ ਬਰਗੜ ਸ਼ਹਿਰ ਦੇ ਵਿੱਚ ਕਾਫੀ ਪੰਜਾਬੀ ਰਹਿੰਦੇ ਆ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਅੰਦਰ ਚੱਲਦੇ ਆਂ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਆਂ ਤੇ ਨਾਲੇ ਸਾਰੀ ਸੰਗਤ ਨੂੰ ਕਰਾਉਂਦੇ ਆਂ।
ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਇ।
ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ।
ਗੁਰੂ ਮਹਾਰਾਜ ਜੀ ਦਰਸ਼ਨ ਕਰ ਲਏ ਸੀਗੇ ਤੇ ਆਪਾਂ ਨੂੰ ਗੁਰੂ ਮਹਾਰਾਜ ਜੀ ਦਰਸ਼ਨ ਕਰਦੇ ਆ ਤੇ ਪੰਜਾਬੀ ਭਰਾ ਮਿਲਿਆ ਤੇ ਇਹਨਾਂ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਅੱਜ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਤੇ ਆਪਣਾ ਨਾਮ ਕੀ ਹੈ ਬਾਈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ। ਆਪਣਾ ਬਾਈ ਜੀ? ਗੁਰਦੀਪ ਸਿੰਘ। ਤੇ ਆਪਾਂ ਇੱਥੋਂ ਦੇ ਰਹਿਣ ਵਾਲੇ ਬਾਈ ਜੀ?
ਜੀ, ਅਸੀਂ ਇਸ ਟਾਈਮ ਬਰਗੜ ਡਿਸਟ੍ਰਿਕਟ ਆਫ ਉੜੀਸਾ ਦੇ ਵਿੱਚ ਹਾਂ। ਅਸੀਂ ਬਰਗੜ ਦੇ ਰਹਿਣ ਵਾਲੇ ਹਾਂ।
ਓਡੀਸ਼ਾ। ਠੀਕ ਹੈ। ਤੇ ਪੰਜਾਬ ਆਪਣਾ ਪਿਛੋਕੜ ਕਿਹੜੀ ਜਗ੍ਹਾ ਤੋਂ ਬਾਈ ਜੀ?
ਪਿਛੋਕੜ ਜੀ ਸਾਡਾ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਪਿੰਡ ਹੈ ਮੀਆਂਵਿੰਡ।
ਤੇ ਆਪਣਾ ਵੀ ਬਾਈ ਜੀ ਤਰਨ ਤਾਰਨ?
ਹਾਂਜੀ, ਗੁਰਦਾਸਪੁਰ।
ਗੁਰਦਾਸਪੁਰ, ਠੀਕ ਹੈ ਜੀ, ਗੁਰਦਾਸਪੁਰ। ਤੇ ਬਾਈ ਜੀ ਆਪਾਂ ਮੇਨ ਗੱਲ ਕਰੀਏ ਤੇ ਇੱਥੇ ਆਪਾਂ ਕੀ ਕੰਮ ਕਾਰ ਕਰਦੇ ਹਾਂ?
ਜੀ ਸਾਡਾ ਤੇ ਡੈਡੀ ਹੋਣੀ ਕਈ ਸਾਲ 20-30 ਸਾਲ ਪਹਿਲਾਂ ਦੇ ਇੱਥੇ ਆਏ ਹੋਏ ਨੇ।
ਹਾਂਜੀ।
ਤੇ ਇੱਥੇ ਆ ਕੇ ਸਾਡਾ ਮੇਨ ਕੰਮ ਪਹਿਲਾਂ ਪੰਜਾਬੀਆਂ ਦਾ ਗੱਡੀਆਂ ਦਾ ਹੀ ਸੀਗਾ, ਟਰਾਂਸਪੋਰਟ ਦਾ।
ਟਰਾਂਸਪੋਰਟ ਦਾ, ਟਰੱਕਾਂ ਦਾ ਕੰਮ ਸੀ।
ਹਾਂਜੀ।
ਠੀਕ ਹੈ ਜੀ।
ਤੇ ਅਜੇ ਵੀ ਅਸੀਂ ਉਹੀ ਗੱਡੀਆਂ ਦੇ ਕੰਮ 'ਚ ਹੀ ਹਾਂ।
ਤੇ ਭਾਈ ਜੀ ਇੱਥੇ ਪੰਜਾਬੀਆਂ ਦੇ ਕਿੰਨੇ ਘਰ ਹੋਣਗੇ?
ਪੰਜਾਬੀਆਂ ਦੇ ਤਕਰੀਬਨ 60-70 ਘਰ ਹੈਗੇ ਨੇ।
ਤੇ ਗੁਰਦੁਆਰਾ ਸਾਹਿਬ ਕਿੰਨੇ ਆਪਣੇ ਕਿ ਇੱਕ ਹੀ ਆ?
ਗੁਰਦੁਆਰਾ ਸਾਹਿਬ ਦੋ ਨੇ।
ਤੇ ਆਪਣੇ ਪੰਜਾਬੀ ਜਿਹੜੇ ਇੱਥੇ ਖੇਤੀਬਾੜੀ ਵੀ ਕਰਦੇ ਕਿ ਮਤਲਬ ਕਿ ਕੰਮਕਾਰ ਹੀ ਆ ਟਰੱਕਾਂ ਦਾ ਹੀ ਬਸ?
ਨਹੀਂ ਜੀ, ਪੰਜਾਬੀ ਤੇ ਖੇਤੀਬਾੜੀ ਤੇ ਨਹੀਂ ਕਰਦੇ। ਖੇਤੀਬਾੜੀ ਇੱਥੇ ਦੇ ਜਿਹੜੇ ਲੋਕਲ ਲੋਕ ਆ ਉਹਨਾਂ ਨੇ ਸੰਭਾਲੀ ਹੋਈ ਹੈ। ਸਾਡੇ ਪੰਜਾਬੀਆਂ ਨੇ ਆ ਕੇ ਇੱਥੇ ਤੁਸੀਂ ਕਹਿ ਸਕਦੇ ਹੋ ਢਾਬਿਆਂ ਦਾ ਬਿਜ਼ਨਸ ਆ, ਗੱਡੀਆਂ ਘੋੜਿਆਂ ਦਾ ਕੰਮ ਆ।
ਹਾਂਜੀ।
ਤੇ ਬਾਕੀ ਆਪਣੇ ਜਨਰਲ ਸਟੋਰ ਹੋ ਗਏ, ਕੰਟਰੈਕਟਰ ਦਾ ਕੰਮ ਹੋ ਗਿਆ, ਇਹੋ ਜਿਹੇ ਕੰਮ ਇਹਨਾਂ ਨੇ ਆਪੇ
ਠੀਕ ਹੈ ਜੀ। ਮਤਲਬ ਵੱਖ-ਵੱਖ ਕਿੱਤੇ 'ਚ ਆਪਦਾ ਆਪਦਾ ਕੰਮ ਬਿਜ਼ਨਸ ਕਰ ਰੱਖਿਆ ਪੰਜਾਬੀਆਂ ਨੇ।
ਹਾਂਜੀ।
ਠੀਕ ਹੈ। ਤੇ ਇੱਥੇ ਖੇਤੀਬਾੜੀ ਭਾਈ ਜੀ ਜ਼ਿਆਦਾਤਰ ਮੈਂ ਦੇਖਿਆ ਵੀ ਝੋਨਾ ਹੀ ਹੁੰਦਾ ਹੈਗਾ।
ਹਾਂਜੀ।
ਤੇ ਇੱਥੇ ਜ਼ਮੀਨ ਦਾ ਰੇਟ ਰੂਟ ਕੀ ਹੈ?
ਜ਼ਮੀਨ ਦਾ ਰੇਟ ਜੀ ਵੱਖੋ ਵੱਖ ਏਰੀਆ ਦੇ ਹਿਸਾਬ ਨਾਲ ਆ। ਜਿੱਦਾਂ ਸਾਡੇ ਇੱਥੇ ਅਗਰ ਪਾਣੀ ਦੇ ਹਿਸਾਬ ਨਾਲ ਜਿੱਦਾਂ ਕਹਿ ਸਕਦੇ ਆ ਆਪਾਂ, ਪੰਜਾਬ ਵੀ ਇਹੀ ਹਿਸਾਬ ਆ ਵੀ ਜਿਹੜੀ ਜ਼ਮੀਨ ਨੂੰ ਪਾਣੀ ਜ਼ਿਆਦਾ ਵਾ ਉਹਦੀ ਕੀਮਤ ਜ਼ਿਆਦੀ ਹੈ।
ਹਾਂਜੀ ਹਾਂਜੀ।
ਉਸ ਹਿਸਾਬ ਨਾਲ ਸਾਡੇ ਵੀ ਇੱਥੇ ਨਹਿਰਾਂ ਦਾ ਕੰਮ ਜ਼ਿਆਦਾ, ਕੈਨਾਲ ਸਿਸਟਮ।
ਠੀਕ ਹੈ ਜੀ।
ਜਿਹੜੇ ਏਰੀਆ ਦੇ ਲਾਗੇ ਕੈਨਾਲ ਲੱਗਦੀ ਹੈ ਜੀ, ਉੱਥੇ ਰੇਟ ਤੇ ਕਰੋੜ ਪੌਣੇ ਕਰੋੜ ਨੂੰ ਵੀ ਹੈ ਕਿੱਲੇ ਦਾ।
ਠੀਕ ਹੈ ਜੀ।
ਜਿਹੜਾ ਪਿੰਡਾਂ ਦੇ ਬਹੁਤ ਹੀ ਅੰਦਰ ਖਾਤੇ ਜ਼ਮੀਨ ਆ, ਉਹਨਾਂ ਦਾ ਰੇਟ ਵੀ ਤੁਸੀਂ 20-30 ਲੱਖ ਜਗ੍ਹਾ ਜਗ੍ਹਾ ਦੇ ਹਿਸਾਬ ਨਾਲ ਫਰਕ ਹੈ ਜੀ।
ਹਾਂਜੀ, ਠੀਕ ਹੈ। ਤੇ ਇੱਥੇ ਭਾਈ ਫਿਰ ਠੇਕੇ ਦਾ ਕੀ ਰੇਟ ਰਹਿੰਦਾ ਜਿਹੜੀ ਆਪਾਂ ਠੇਕੇ ਜ਼ਮੀਨ ਲੈਣੀ ਹੋਵੇ ਤਾਂ?
ਠੇਕੇ ਦਾ ਜੀ ਦੇਖੋ, ਇੰਨਾ ਤੇ ਮੈਂ ਡੀਪ ਇਨਸਾਈਡ ਨੌਲੇਜ ਨਹੀਂ ਹੈਗੀ ਇਹਦੇ ਬਾਰੇ, ਪਰ ਮੈਂ ਅੰਦਾਜ਼ਨ ਕਹੂੰਗਾ ਵੀ 30 ਤੋਂ 40 ਹਜ਼ਾਰ ਰੁਪਇਆ ਠੇਕਾ ਹੋ ਸਕਦਾ ਹੈ ਕਿੱਲੇ ਪਿੱਛੇ।
ਠੀਕ ਹੈ ਜੀ। ਤੇ ਬਾਈ ਜੀ ਆਪਾਂ ਤਾਂ ਆਪਣੇ ਪੰਜਾਬੀਆਂ ਦੀ ਗੱਲ ਕਰ ਲਈਏ ਤੇ ਮੁੱਖ ਇੱਥੇ ਮਤਲਬ ਕਿ ਜਿਹੜੇ ਨੋਰਮਲ ਲੋਕ ਰਹਿੰਦੇ ਤੇ ਉਹਨਾਂ ਦੀ ਖੇਤੀਬਾੜੀ ਝੋਨੇ ਤੋਂ ਇਲਾਵਾ ਹੋਰ ਵੀ ਹੁੰਦੀ ਹੈ ਕਿ ਇੱਥੇ ਝੋਨਾ ਹੀ ਹੁੰਦਾ ਮੁੱਖ?
ਦੇਖੋ ਜੀ, ਇੱਥੇ ਪਾਣੀ ਦੀ ਕੀ ਆ ਫੈਸਿਲਿਟੀ ਬਹੁਤ ਜ਼ਿਆਦੀ ਹੈ ਲੋਕਾਂ ਕੋਲ। ਸਾਡੇ ਤੋਂ ਇੱਥੋਂ ਇੱਕ 40 ਤੋਂ 50 ਕਿਲੋਮੀਟਰ ਦੂਰ ਡੈਮ ਆ, ਜਿਹੜਾ ਵਰਲਡ ਦਾ ਸਭ ਤੋਂ ਲੰਬਾ ਡੈਮ ਹੈ, ਹੀਰਾਕੁਦ ਡੈਮ।
ਹੀਰਾਕੁੰਡ ਡੈਮ, ਹਾਂਜੀ।
ਤੇ ਉਹਦੇ ਕਰਕੇ ਸਾਡੇ ਬਰਗੜ ਤੱਕ ਜ਼ਿਲ੍ਹੇ ਦੇ ਵਿੱਚ ਜਗ੍ਹਾ ਜਗ੍ਹਾ ਕੈਨਾਲ ਸਿਸਟਮ ਆ।
ਠੀਕ ਹੈ
ਤੇ ਉਹ ਕੈਨਾਲ ਦਾ ਪਾਣੀ ਜਿਹੜਾ ਵਾ ਜਗ੍ਹਾ ਜਗ੍ਹਾ ਸਪਲਾਈ ਬਹੁਤ ਆ, ਤਾਂ ਕਰਕੇ ਇਸੇ ਸਾਲ 'ਚ ਦੋ ਵਾਰ ਝੋਨੇ ਦੀ ਫਸਲ ਹੀ ਹੁੰਦੀ ਹੈ ਜੀ।
ਠੀਕ ਹੈ ਜੀ। ਤੇ ਆਪਾਂ ਪੰਜਾਬ ਕਿੰਨੇ ਕੁ ਚਿਰ ਬਾਅਦ ਗੇੜਾ ਮਾਰਦੇ ਹਾਂ?
ਪੰਜਾਬ ਜੀ ਦੇਖੋ ਗੇੜਾ ਇਦਾਂ ਹੀ ਹੈ ਜੀ, ਛੁੱਟੀਆਂ ਤੇ ਡਿਪੈਂਡ ਕਰਦਾ ਆ। ਜਿੱਦਾਂ ਗਰਮੀ ਦੀ ਛੁੱਟੀਆਂ ਪੈ ਗਈਆਂ, ਭੈਣ ਭਰਾ ਦੇ ਘਰੇ ਪ੍ਰੋਗਰਾਮ ਹੋ ਗਿਆ, ਕੋਈ ਵਿਆਹ ਧਰਿਆ ਗਿਆ, ਉਸ ਮੌਕੇ ਗੇੜਾ ਲਾਇਆ ਜਾਂਦਾ ਜੀ।
ਠੀਕ ਹੈ, ਠੀਕ ਹੈ।
ਸਾਲ 2 ਸਾਲ ਪਿੱਛੋਂ।
ਤੇ ਆਪਾਂ ਕਿਹੜੇ ਸੰਨ ਚ ਆਏ ਸੀ, ਕੋਈ ਆਈਡੀਆ ਹੈਗਾ ਇੱਥੇ ਮਤਲਬ?
ਦੇਖੋ ਜੀ, ਮੇਰਾ ਤੇ ਜਨਮ ਹੀ ਇੱਧਰ ਦਾ ਆ।
ਠੀਕ ਹੈ ਜੀ।
ਮੇਰੇ ਡੈਡੀ ਹੁਣੀ ਆਏ ਸੀਗੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, 25-30 ਸਾਲ ਪਹਿਲਾਂ।
ਹਾਂਜੀ।
ਤੇ ਮੈਂ ਤੇ ਬੋਰਨ ਐਂਡ ਬ੍ਰੌਟ ਅਪ ਬਰਗੜ ਦਾ ਹੀ ਮੇਰਾ ਜਨਮ ਆ।
ਹਾਂਜੀ ਹਾਂਜੀ।
ਤੇ ਮੈਂ ਸ਼ੁਰੂ ਤੋਂ ਇੱਥੇ ਹੀ ਰਹਿ ਰਿਹਾ ਤੇ ਸਟੱਡੀ ਵੀ ਇੱਥੇ ਹੀ ਕੀਤੀ ਹੈ।
ਤੇ ਫਿਰ ਇੱਥੋਂ ਦੀ ਮਤਲਬ ਕਿ ਆਪਾਂ ਜਿਵੇਂ ਕਹਿ ਦਈਏ ਸਤਿ ਸ੍ਰੀ ਅਕਾਲ, ਤੇ ਇੱਧਰ ਕੀ ਬੋਲਦੇ ਆ ਫਿਰ?
ਜੀ, ਇੱਧਰ ਜੁਹਾਰ ਕਹਿੰਦੇ ਆ।
ਜੁਹਾਰ। ਜੁਹਾਰ ਦਾ ਮਤਲਬ ਸਤਿ ਸ੍ਰੀ ਅਕਾਲ।
ਜੀ, ਜੁਹਾਰ ਮਤਲਬ ਸਤਿ ਸ੍ਰੀ ਅਕਾਲ। ਜਿੱਦਾਂ ਸਾਡੇ ਪੰਜਾਬ 'ਚ ਆਪਾਂ ਸਤਿ ਸ੍ਰੀ ਅਕਾਲ ਕਹਿੰਦੇ ਆਏ ਗਏ ਨੂੰ, ਇੱਥੇ ਜੁਹਾਰ ਕਹਿੰਦੇ ਆ।
ਜੁਹਾਰ ਕਹਿੰਦੇ ਆ। ਤੇ ਵਧੀਆ ਮਿਲ ਜੁਲ ਕੇ ਰਹੀ ਜਾਂਦੇ ਹੋ ਬਈ, ਬਹੁਤ ਵਧੀਆ।
ਜੀ ਜੀ, ਉਹ ਇਹ ਗੱਲ 'ਚ ਤੇ ਆਪਾਂ ਕੋਈ ਸ਼ੱਕ ਨਹੀਂ, ਬਹੁਤ ਪ੍ਰੇਮ ਪਿਆਰ ਨਾਲ ਰਹਿੰਦੇ ਨੇ, ਮਿਲਣਸਾਰ ਯੋਗ ਨੇ, ਇੱਕ ਦੂਜੇ ਦੇ ਸਾਥ ਦੇਣ ਵਾਲੇ ਨੇ। ਅਸੀਂ ਇਹ ਨਹੀਂ ਵੇਖਦੇ ਵੀ ਅਸੀਂ ਦੂਜੇ ਧਰਮ ਦੇ ਆ ਜਾਂ ਉਹ ਦੂਜੇ ਧਰਮ ਦੇ ਆ, ਪਰ ਇੱਕ ਦੂਜੇ ਦੇ ਫੰਕਸ਼ਨਾਂ ਦੇ ਵਿੱਚ, ਪ੍ਰੋਗਰਾਮਾਂ ਦੇ ਵਿੱਚ ਇੱਕ ਦੂਜੇ ਨਾਲ ਮਿਲਦੇ ਨੇ, ਖੁਸ਼ੀ ਨਾਲ ਮਿਲ ਵਰਤਦੇ ਨੇ, ਇਕੱਠੇ ਬਹਿੰਦੇ ਨੇ, ਗੱਲਾਂ ਬਾਤਾਂ ਕਰਦੇ ਨੇ, ਫਰੈਂਡਲੀ ਨੇਚਰ ਹੈ।
ਚਲੋ, ਬਹੁਤ ਵਧੀਆ ਲੱਗਿਆ ਵੀ ਆਪਾਂ ਪੰਜਾਬ ਤੋਂ ਬਹੁਤ ਇੱਕ ਕਹਿ ਸਕਦੇ ਹਾਂ ਦੂਰੀ ਤੇ ਬੈਠੇ ਆ ਤੇ ਇੱਥੇ ਆਣ ਕੇ ਪੰਜਾਬੀ ਮਿਲਦਾ ਜਦੋਂ ਤੇ ਮਨ ਨੂੰ ਬੜਾ ਖੁਸ਼ੀ ਹੁੰਦੀ ਹੈ ਵੀ ਇੱਕ ਪੰਜਾਬੀ ਨਾਲ ਭਾਈ ਨਾਲ ਗੱਲਬਾਤ ਕੀਤੀ, ਚੰਗਾ ਲੱਗਦਾ।
ਜੀ, ਜੀ।
ਹਾਂਜੀ, ਤੇ
ਤਕਰੀਬਨ ਜਿੱਦਾਂ ਤੁਸੀਂ ਕਿਹਾ ਪੰਜਾਬ ਤੋਂ ਅਸੀਂ ਇਸ ਟਾਈਮ ਕਹਿ ਸਕਦੇ ਹਾਂ ਤਕਰੀਬਨ ਤਕਰੀਬਨ 2000 ਕਿਲੋਮੀਟਰ ਅਸੀਂ ਦੂਰ ਹਾਂ।
ਹਾਂਜੀ।
ਤੁਸੀਂ ਟ੍ਰੇਨ 'ਚ ਵੀ ਜਾਣਾ ਹੋਵੇ ਤੇ ਤੁਹਾਨੂੰ 2 ਦਿਨ ਲੱਗ ਜਾਂਦੇ ਆ।
ਹਾਂਜੀ ਹਾਂਜੀ, ਇਹ ਵੀ ਕਹਿ ਸਕਦੇ ਹਾਂ ਜੀ। ਤੇ ਸਾਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ ਹੈ ਭਾਈ। ਅਸੀਂ ਜਿੱਦਣ ਆਏ ਸੀ ਇੱਥੇ ਰੇਲ ਗੱਡੀ ਤੇ ਉਤਰੇ ਸੀ ਤੇ ਅਸੀਂ ਜਾਂਦਿਆਂ ਗੁਰਦੁਆਰਾ ਸਾਹਿਬ ਦੇਖ ਕੇ ਗਏ ਸੀਗੇ ਤੇ ਸਾਡਾ ਮਨ ਜਿਹਾ ਸੀਗਾ ਵੀ ਦੀਵਾਲੀ ਆ ਗਈ ਹੈ, ਕਿਉਂਕਿ ਦੀਵਾਲੀ ਤੇ ਘਰੇ ਤਾਂ ਜਾਇਆ ਨਹੀਂ ਜਾਣਾ, ਵੀ ਦਰਸ਼ਨ ਕਰੇ ਗੁਰੂ ਮਹਾਰਾਜ ਜੀ ਦੇ। ਤੇ ਆਉਂਦੇ ਸਾਰ ਭਾਈ ਤੁਸੀਂ ਮਿਲੇ ਤੇ ਸਾਨੂੰ ਵੀ ਬਹੁਤ ਵਧੀਆ ਲੱਗਿਆ।
ਹਾਂਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਚੰਗਾ ਭਾਈ।
ਅਰੇ ਠੰਡਾ ਬਣਾਣਾ ਸੀ ਭਾਈ।
ਠੀਕ ਹੈ, ਕੋਈ ਗੱਲ ਨਹੀਂ। ਸਾਹਮਣੇ ਹੈਗਾ ਭਾਈ ਰਾਜਸਥਾਨੀ ਢਾਬਾ ਤੇ ਆਪਣੇ ਨਾਲ ਦੇ ਬਾਈ ਕਹਿੰਦੇ ਵੀ ਭਾਈ ਮਾੜਾ ਮੋਟਾ ਕੋਈ ਛਕ ਲਈਏ, ਤੜਕੇ ਦੀ ਚਾਹ ਪੀ ਕੇ ਘਰੋਂ ਨਿਕਲੇ ਆ। ਤੇ ਚੱਲਦੇ ਆ ਆਪਾਂ ਅੰਦਰ ਢਾਬੇ ਦੇ ਤੇ ਛਕਦੇ ਆ ਫਿਰ। ਬਾਈ ਬਹੁਤ ਵਧੀਆ ਲੱਗਿਆ ਖਾਣਾ ਦਾਣਾ ਰਾਜਸਥਾਨੀ ਢਾਬੇ ਦਾ। ਤੇ ਬਾਈ ਇਹਨਾਂ ਦੀ ਇੱਕ ਗੱਲ ਹੋਰ ਬਹੁਤ ਵਧੀਆ ਲੱਗੀ ਭਾਈ, ਇਹ 130 ਰੁਪਈਆਂ ਦੀ ਪਲੇਟ ਦਿੰਦੇ ਆ। ਤੇ ਦੂਜੀ ਗੱਲ ਵੀ ਆਪਣੇ 130 ਰੁਪਈਆਂ ਪਲੇਟ ਨਹੀਂ ਗੀ, ਤੇ ਉਹ ਤੋਂ ਬਾਅਦ ਚ ਵੀ ਆਪਾਂ ਨੂੰ ਰੋਟੀ ਕੋਈ ਹੋਰ ਚੀਜ਼ ਚਾਹੀਦੀ ਹੈ ਤੇ ਉਹ ਵੀ ਆਪਾਂ ਨੂੰ ਖਾਣ ਪੀਣ ਨੂੰ ਦਿੰਦੇ ਆ ਬਾਈ ਐਕਸਟਰਾ ਵੀ। ਤੇ ਕੋਈ ਵੀ ਸਬਜ਼ੀ ਮੰਗ ਲਓ, ਕੋਈ ਚੀਜ਼ ਮੰਗ ਲਓ ਤੇ ਆਪਾਂ ਨੂੰ ਦਿੰਦੇ ਆ ਬਾਈ। ਐਵੇਂ ਨਹੀਂ ਆ ਵੀ ਇੱਕ ਦੋ ਰੋਟੀਆਂ ਦੇ ਦਿੱਤੀਆਂ ਪਲੇਟ ਤੇ ਬਸ ਬਾਈ, ਇਹ ਗੱਲਬਾਤ ਨਹੀਂ ਇਹਨਾਂ ਦੀ। ਤੇ ਪੂਰੀ ਓਕੇ ਗੱਲਬਾਤ ਆ ਰਾਜਸਥਾਨੀ ਢਾਬੇ ਦੀ। ਬਰਗੜ੍ਹ ਸ਼ਹਿਰ ਤੋਂ ਆਪਾਂ 25 ਕਿਲੋਮੀਟਰ ਦੇ ਲਵੇ ਤਵੇ ਆ ਗਏ ਆ। ਤੇ ਇੱਧਰ ਭਾਈ ਆਪਾਂ अभी कहाँ पे जा रहे हैं आगे?
अभी हम गोविंदपुर जा रहे हैं।
गोविंदपुर, यहाँ से कितने किलोमीटर है?
यहाँ से कम से कम 20 किलोमीटर।
फिर उससे आगे?
फिर उससे आगे कुछ नहीं है।
ठीक है।
पहाड़ है बस।
ਠੀਕ ਹੈ, ਠੀਕ ਹੈ। ਤੇ ਭਾਈ ਹੁਣ ਡਰਾਈਵਰ ਚੇਂਜ ਹੋ ਗਿਆ ਤੇ ਨੀਸ਼ੂ ਬਾਈ ਚਲਾਉਣ ਲੱਗਿਆ ਹੁਣ ਬਾਈਕ। ਲੈ ਬਾਈ ਅੱਗੇ ਹੋ ਜਾ ਹੁਣ। ਇਹਦੇ ਪਿੱਛੇ ਉਹ ਜਿਹੜਾ ਕੈਰੀਅਰ ਜਿਹਾ ਹੁੰਦਾ ਉਹ ਵੀ ਨਹੀਂਗਾ। ਤੇ ਭਾਈ ਜਿਵੇਂ ਗੱਲ ਕਰੀਏ, ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਟਰਾਈਬਲ ਏਰੀਆ ਦੇਖਣ ਆਏ ਆ, ਜਿਹਨੂੰ ਆਦੀਵਾਸੀ ਲੋਕ ਕਹਿੰਦੇ ਸੀਗੇ। ਤੇ ਭਾਈ ਹੁਣ ਹੌਲੀ ਹੌਲੀ ਇਹਨਾਂ ਨੇ ਭਾਈ ਚੇਂਜ ਕਰਨਾ ਸ਼ੁਰੂ ਕਰਤਾ, ਸਕੂਲਾਂ 'ਚ ਜਾਂਦੇ ਆ, ਪੜ੍ਹਦੇ ਆ ਤੇ ਖੇਤੀਬਾੜੀ ਕਰਨ ਲੱਗ ਗਏ ਆ। ਇਹਦੇ ਕਰਕੇ ਭਾਈ ਇਹ ਥੋੜ੍ਹਾ ਥੋੜ੍ਹਾ ਭਾਈ ਚੇਂਜ ਹੋ ਗਏ ਆ ਤੇ ਹੁਣ ਲਗਭਗ ਇਹ ਜ਼ਿਆਦਾਤਰ ਖੇਤੀ ਕਰਦੇ ਆ ਇੱਥੇ, ਜਿਵੇਂ ਕਹਿੰਦੇ ਕਿ ਧਾਨ ਦੀ ਖੇਤੀ ਹੁੰਦੀ, ਜਿਹਨੂੰ ਆਪਾਂ ਝੋਨਾ ਕਹਿ ਦਿੰਦੇ ਆ, ਤੇ ਉਹਦੀ ਖੇਤੀ ਕਰਦੇ ਆ। ਮੁੱਖ ਇਹਨਾਂ ਦਾ ਕਾਰੋਬਾਰ ਧਾਨ ਦੀ ਖੇਤੀ ਦਾ ਹੀ ਆ ਭਾਈ। ਕੰਧਾਂ ਕੁੰਧਾਂ ਜਮਾਂ ਕੱਚੀਆਂ ਪਈਆਂ ਹੋਈਆਂ ਤੇ ਉੱਤੇ ਜਿਹੜੀਆਂ ਛੱਤਾਂ ਬਾਈ ਇਹਨਾਂ ਨੇ ਫੱਟੇ ਜਿਹੇ ਲਾ ਕੇ ਤੇ ਭਾਈ ਆ ਕਾਨਿਆਂ ਇਸ ਤਰ੍ਹਾਂ ਐਵੇਂ ਛੱਤਾਂ ਪਾਈਆਂ ਹੋਈਆਂ। ਤੇ ਇਹ ਆਪਾਂ ਪਿੰਡ ਜਿਹਾ ਨਿੱਕਾ ਜਿਹਾ ਆਇਆ ਗਾ, ਇਹ ਦੇਖਣ ਆਏ ਆ। ਤੇ ਲਗਭਗ ਇੱਥੇ ਕਈ ਘਰ ਆ ਬਈ, ਪੱਕੇ ਵੀ ਆ, ਕਈ ਕੱਚੇ ਵੀ ਆ ਜਮਾਂ। ਤੇ ਨਾਲ ਆਪਣੇ ਵਾਸੂ ਰੈਡੀ ਤੇ ਸ਼ਿਵਾ ਬਾਈ, ਕਿਉਂਕਿ ਭਾਈ ਆਪਾਂ ਨੂੰ ਇਹਨਾਂ ਦੀ ਸਮਝ ਆਉਂਦੀ ਨਹੀਂ ਗੀ ਤੇ ਇਹੀ ਗੱਲਬਾਤ ਕਰਦੇ ਤੇ ਫਿਰ ਆਪਾਂ ਵੀਡੀਓ ਬਣਾਉਂਦੇ ਆ। ਤੇ ਆਹ ਦੇਖੋ ਭਾਈ ਕਿਵੇਂ ਬੁਰਜੀਆਂ ਕੱਢੀਆਂ ਹੋਈਆਂ ਕੱਚੀਆਂ ਕੰਧਾਂ ਦੀਆਂ। ਤੇ ਉੱਤੇ ਭਾਈ, इसको क्या बोलते हैं वासु भैया?
इसको खप्पर।
ਖੱਪਰ? ਖੱਪਰ, ਠੀਕ ਹੈ। ਤੇ ਇਹਨੂੰ ਭਾਈ ਖੱਪਰ ਬੋਲਦੇ ਆ। ਤੇ ਆ ਜਿਹੜੀਆਂ ਕੰਧਾਂ ਭਾਈ ਕੱਚੀਆਂ ਕੱਢੀਆਂ ਹੋਈਆਂ ਤੇ ਲਗਭਗ ਇਹਨਾਂ ਦਾ ਕਹਿੰਦੇ ਮੁੱਖ ਕਾਰੋਬਾਰ ਆ ਜਿਹੜਾ ਭਾਈ ਝੋਨੇ ਦੀ ਖੇਤੀ ਹੈ, ਜਿਹਨੂੰ ਇੱਥੇ ਧਾਨ ਬੋਲਿਆ ਜਾਂਦਾ ਹੈ। ਤੇ ਬਾਕੀ ਇਹ ਸਬਜ਼ੀ ਸੁਬਜ਼ੀ ਦੀ ਖੇਤੀ ਵੀ ਕਰਦੇ ਆ ਤੇ ਜਿਹੜੀ ਬਾਜ਼ਾਰ 'ਚ ਜਾ ਕੇ ਵੇਚਦੇ ਆ। ਤੇ ਭਾਈ ਇੱਥੇ ਜਿਹੜੇ ਆ ਅੰਕਲ ਜੀ ਹੈ ਚੱਕੀ ਆਉਂਦੇ ਭਾਈ ਬਾਂਸ, ਇਹ ਵੀ ਭਾਈ ਇੱਥੇ ਕਹਿੰਦੇ ਆ ਕਿ ਜੰਗਲੀ ਏਰੀਆ ਪੈਂਦਾ ਹੈਗਾ ਤੇ ਬਾਂਸ ਬੂੰਸ ਜਿਹਾ ਜਿਹੜਾ ਕੱਟ ਵੱਢ ਕੇ ਤੇ ਇਹਦੀ ਵੀ ਬਾਜ਼ਾਰ 'ਚ ਭਾਈ ਵੇਚਦੇ ਆ।
ଏଇଟା କାଁ କରସନ୍ ଏଇଟା?
क्या बोले?
वो कुछ वो बनाने, कुछ पकड़ने के लिए वो डाला बनाते हैं ना, डाला।
डाला।
डाला मतलब कुछ रखने के लिए, सामान रखने के लिए ऐसे इसका बनाते हैं वो।
कुछ रखने के लिए।
ठीक है, ठीक है।
उसमें सामान वगैरह रखते हैं, नहीं तो ये मुर्गी को रखने के लिए ऐसे।
हाँ, मतलब कि वो बोलते हैं, हमारे टोकरा बोल देते हैं।
हाँ, मुर्गी को उससे बनाते हैं वो।
हाँ, राउंड बड़ा सा होता है। ਠੀਕ ਹੈ। ਤੇ ਭਾਈ ਸਾਡੇ ਉੱਥੇ तूत की सोटी होती जो शहतूत, उससे बनता है वो।
ये लोग
ये बांस से बनाते हैं। ਠੀਕ ਹੈ। ਤੇ ਭਾਈ ਇਹਨਾਂ ਨੇ ਆਪਸਰੀ ਚ ਗੱਲ ਕਰਕੇ ਤੇ ਮਿੰਟਾਂ 'ਚ ਪੁੱਛ ਲਿਆ, ਨਹੀਂ ਤਾਂ ਆਪਣੇ ਤਾਂ ਉੱਤੋਂ ਦੀ ਲੰਘਦਾ ਗੱਲਬਾਤ। ਤੇ ਇੱਧਰ ਭਾਈ ਸਾਰਾ ਜੰਗਲ ਪੈਂਦਾ ਹੈਗਾ ਤੇ ਜਿੱਥੋਂ ਭਾਈ ਇਹ ਬਾਂਸ ਕੱਟ ਕੱਟ ਕੇ ਲੈ ਕੇ ਆਉਂਦੇ ਆ। ਤੇ ਇਹ ਭਾਈ ਛੋਟਾ ਜਿਹਾ ਇੱਕ ਪਿੰਡ ਵਸਿਆ ਵਾ ਇੱਥੇ ਰਾਹ ਦੇ ਵਿੱਚ।
ଆଉ କାଣା କରସୁଁ, ଡଲା ଗଣ୍ଡା ପିଟସୁଁ।
କାଣା?
ହେ ଡଲା ମାନେ।
वही था, यही बोलते हैं।
बांस। बांस से वो लोग बनाते हैं और बेचते हैं।
ହଁ।
ବିକସ କାଁ ହେଟା ଫିର?
ହଁ, ନାଇଁ ବିକବ କାଁ?
वो बांस से वो बनाते हैं कुछ और वो बेचते। ଘରେ କେତେଟା ଅଛନ୍ ତମର?
ଆମର ଘରେ ଚାରିଟା।
ଚାରିଟା, चार लोग रहते हैं।
अच्छा।
फैमिली में चार लोग हैं। କାଣା କାଣା କରସନ୍ ସେମାନେ?
ହେଁ?
କାଣା କାଣା?
ସେମାନେ ସେନ ଅଛନ୍, ତାର୍ ସାଇ ଘରେ ଅଛନ୍, ମୋର୍ ପୁଅ ବୋହୂ।
अच्छा।
ଚାଷୀ କରସନ୍।
ଚାଷୀ କରସନ୍।
ହଁ।
सब खेती वेती में लगे रहते हैं और
ହଁ।
तो अभी क्या उन्होंने क्या बना रखा है, वो क्या बना रहे हैं?
दाल बना रहे हैं।
दाल बना रहे हैं। ठीक है। तो ये बांस से क्या करते हैं, ये पूछना?
ये बांस से डाला बनाते हैं।
ଡାଲା।
हाँ।
ठीक।
ଏଛେନ୍ ଆନଲେ ଦେଖଲ କାଏଁ?
हाँ, हाँ।
ଏଛେନ୍ ଆନୁଥିଲି।
हाँ, हाँ।
ହେନ୍ତା।
डाला बनाते हैं जिसमें कुछ रखने के लिए।
या फिर मुर्गी वगैरह को
वो वैसा वाला, वो पानी जो रखा है ना, वो बांस से बनाते हैं।
हाँ।
ये कितने साल हो गए जहाँ रहते हुए इनको?
ତ କେତେ ବରଷ ହେଲାନ ତମେ ଏନ ଅଛ?
ये ଗାଁ।
ତୁମେ ତୁମର ଅଜା କିଏ କିଏ ହେଇଥିଲେ ଇନୁ କିଏ?
ଏତେ ଆମେ
फिर भी 50-100 ବରଷ ହେଇଥିବା ନା?
ହଁ।
ତମେ ଛୁଆ ବେଲୁ ଅଛ କାଁ?
ହେଁ?
ଛୁଆ ବେଲୁ ଅଛ କାଁ?
ନାଇଁ।
ତୁମେ ବିହା ହେଇକରି ଇନକେ ଆସଲ ତୁମର?
ଆମେ ପଲେଇ ଆଇଛୁଁ ତଲେ ଗଲା ଥୁଁ।
ଓହୋ।
କେତେ ବରଷ ହେଲାନା ଏଟା?
କେ ଜାନେ ଗୋ, କେତେ କେତେ ଦିନ ହେଇଗଲାନ ସେଟା।
बहुत साल हो चुके हैं, 100 साल से ज्यादा हो चुके हैं।
ठीक है।
100 साल तो ज्यादा।
100 साल तो ਉੱਤੇ हो गए।
मतलब ये पहले कहीं और रहते थे, मतलब।
तो गांव का नाम पूछना क्या है?
ଗାଁର ନାଁ କାଣା କି?
ଇ ଗାଁ।
ଇ ଗାଁ କରଲା ନା?
କର୍ଲା।
କର୍ଲା।
ଆଉ ତ କାଣା କର୍ଲା ତ।
ਠੀਕ ਹੈ।
କର୍ଲା।
ਤੇ
अच्छा, माता जी का नाम क्या है?
ଆପଣଙ୍କର ନାଁ କାଣା? ଆପଣଙ୍କର ନାଁ କାଣା?
ଅପୁଛା।
ଅପୁଛା।
ਉਹ ਪੁੱਛ ਤੇ ਇਹਨਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਕਹਿ ਦਿਓ ਵੀ।
ନମସ୍କାର କହୁଛନ୍ ଆପଣଙ୍କୁ।
ହଁ।
ପଞ୍ଜାବ ନୁ ଆଇଛନ୍ ଏମାନେ।
ପଞ୍ଜାବ।
ହଁ ତ।
ਇਹੋ ਜਿਹੇ ਭਾਈ ਇਹਨਾਂ ਨੇ ਘਰ ਪਾਏ ਵੇ ਆ। ਲਗਭਗ ਸਾਰੇ ਹੀ ਘਰ ਕੱਚੇ ਹੀ ਆ ਤੇ ਜਿਨ੍ਹਾਂ ਉੱਤੇ ਭਾਈ ਇਹਨਾਂ ਨੇ ਛਪਰੇ ਪਾਏ ਵੇ ਆ ਛੱਤਾਂ ਉੱਤੇ, ਤੇ ਆਸੇ-ਪਾਸੇ ਬਾਂਸ ਟੰਗੇ ਵੇ ਆ। ਵਾਟਰਫਾਲ ਜਾਣ ਤੋਂ ਪਹਿਲਾਂ ਭਾਈ ਟਿਕਟ ਕਾਊਂਟਰ ਬਣਿਆ ਹੋਇਆ ਹੈ ਤੇ ਇੱਥੋਂ ਭਾਈ ਟਿਕਟ ਕਟਾਉਣੀ ਪੈਂਦੀ ਹੈ। ਤੇ ਵਾਸੂ ਬਾਈ ਤੋਂ ਪੁੱਛਦੇ ਆ ਓੜੀਆ 'ਚ ਕੀ ਲਿਖਿਆ ਹੋਇਆ ਭਾਈ, ਆ ਫੱਟੇ ਦੇ ਉੱਤੇ ਰੰਗ ਕਰਕੇ ਇਹਨਾਂ ਨੇ ਲਿਖਿਆ ਹੋਇਆ ਹੈ। वासु भैया, ये क्या लिखा हुआ है, सब कुछ बताना।
बस के लिए 100 रुपीज़ टिकट लेनी पड़ेगी और बाइक के लिए 20 रुपीज़, ऐसा है।
तो इधर भी लिखा हुआ, इधर क्या?
इधर मील 70 रुपीज़ और चाय वाय 10 रुपीज़, ऐसा लिखा है।
ਠੀਕ ਹੈ ਭਾਈ। ਵਾਸੂ ਬਾਈ ਕਹਿੰਦਾ ਵੀ ਇੱਧਰ ਉੱਪਰਲੀ ਸਾਈਡ ਲਿਖਿਆ ਬੱਸ ਦਾ ਜਿਹੜੀ ਟਿਕਟ ਲੱਗੂਗੀ 100 ਰੁਪਿਆ, ਜੇ ਮੋਟਰਸਾਈਕਲ ਲੈ ਕੇ ਜਾਂਦੇ ਤਾਂ 20 ਰੁਪਏ। ਤੇ ਭਾਈ ਆਪਾਂ ਟਿਕਟ ਕਟਾ ਲਈ ਹੈ ਦੋਨੇ ਮੋਟਰਸਾਈਕਲਾਂ ਦੇ, ਆਪਣੇ 40 ਰੁਪਏ ਲੱਗੇ ਆ। ਤੇ ਅੱਜ ਜਿੱਧਰੋਂ ਗੱਡੀ ਆਈ ਜਾਂਦੀ ਹੈ, ਇਹ ਵਾਟਰਫਾਲ ਨੂੰ ਰਾਹ ਜਾਂਦਾ ਹੈ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ। ਤੇ ਇਹ ਇਹਨਾਂ ਦਾ ਭਾਈ ਛਪਰਾ ਜਿਹਾ ਪਾ ਕੇ ਕਾਊਂਟਰ, ਟਿਕਟ ਕਾਊਂਟਰ ਬਣਾਇਆ ਵਾ। ਇਹ ਭਾਈ ਨਿੱਕਾ ਜਿਹਾ ਰਾਹ ਜਾਂਦਾ ਹੈਗਾ ਪੱਥਰਾਂ ਦੇ ਵਿੱਚ ਦੀ ਉਧਰ ਵਾਟਰਫਾਲ ਨੂੰ। ਇਹ ਵਾਹਵਾ ਹੀ ਟੂਰਿਸਟ ਆਏ ਵੇ ਆ ਵੱਡੇ ਪੱਧਰ ਤੇ, ਇੱਥੇ ਨਹਾਉਣ ਨਹਾਉਣ ਆਉਂਦੇ ਆ ਭਾਈ। ਤੇ ਥੱਲੇ ਇੱਧਰ ਕਹਿੰਦੇ ਭਾਈ ਮੰਦਿਰ ਬਣਿਆ ਹੋਇਆ।
ଆସୁନୁ, ଲେଡିଜ ମାନେ ବି ଗାଧୁଛନ୍ ଆଜି ନା।
ਭਾਈ ਨਿੱਕੇ ਨਿੱਕੇ ਟੋਬੇ ਬਣੇ ਹੋਏ, ਉਹਦੇ ਵਿੱਚ ਟੁਬਕੀਆਂ ਮਾਰੀ ਜਾਂਦੇ ਆ। ਇਹ ਭਾਈ ਵਾਟਰਫਾਲ ਬਣਿਆ ਹੋਇਆ, ਜਿਹਦੇ ਵਾਸਤੇ ਆਪਾਂ 35-40 ਕਿਲੋਮੀਟਰ ਦਾ ਸਫ਼ਰ ਕਰਕੇ ਆਏ ਹਾਂ।
35 ਤੋਂ 40 ਕਿਲੋਮੀਟਰ ਦਾ ਆਪਾਂ ਸਫ਼ਰ ਕਰਕੇ ਤੇ ਜਿਹੜਾ ਭਾਈ ਵਾਟਰਫਾਲ ਦੇਖਣ ਆਏ ਸੀਗੇ ਤੇ ਉਹ ਆਪਾਂ ਦੇਖ ਲਿਆ। ਤੇ ਭਾਈ ਇੱਥੇ ਜਿਹੜਾ ਟੂਰਿਸਟ ਵੱਡੇ ਪੱਧਰ ਤੇ ਆਉਂਦੇ ਤੇ ਫੈਮਲੀਆਂ ਜਿਹੜੀਆਂ ਬਹੁਤ ਜ਼ਿਆਦਾ ਆਉਂਦੀਆਂ। ਤੜਕੇ ਆਪਦਾ ਭਾਈ ਖਾਣਾ ਪੀਣਾ ਜਿਹੜਾ ਨਾਲ ਹੀ ਲੈ ਕੇ ਆਉਂਦੇ ਤੇ ਇੱਥੇ ਬਣਾ ਕੇ ਖਾ ਪੀ ਕੇ ਤੇ ਸ਼ਾਮ ਨੂੰ ਜਿਹੜਾ ਆਪਦੇ ਘਰਾਂ ਨੂੰ ਪੁੱਠੇ ਮੁੜ ਜਾਂਦੇ। ਤੇ ਦੂਜੀ ਗੱਲ ਭਾਈ ਇੱਥੇ ਜਿਹੜੇ ਨਿੱਕੇ ਨਿੱਕੇ ਪਿੰਡ ਵਸੇ ਵੇ, ਜਿੱਥੇ ਭਾਈ ਆਪਾਂ ਕੱਚੇ ਘਰ ਦੇਖਣ ਆਏ ਸੀਗੇ ਤੇ ਉਹ ਵੀ ਦੇਖ ਲਿਆ। ਤੇ ਹੁਣ ਆਪਾਂ ਇੱਥੋਂ ਘਰ ਨੂੰ ਵਾਪਸੀ ਚੱਲਦੇ ਆਂ ਤੇ ਬਾਕੀ ਆਪਣੇ ਵਿਆਸੂ ਰੈਡੀ ਬਾਈ ਆ ਜਿਹੜੇ ਤੇ ਸ਼ਿਵਾ ਬਾਈ ਆ, ਉਹਨਾਂ ਨੂੰ ਪੁੱਛਦੇ ਆਂ ਵੀ ਭਾਈ ਹੋਰ ਕੋਈ ਚੀਜ਼ ਦੇਖਣ ਵਾਲੀ ਤੇ ਉਹ ਦੇਖ ਲਾਂਗੇ, ਨਹੀਂ ਤਾਂ ਹੁਣ ਵਾਪਸੀ ਘਰਾਂ ਨੂੰ ਚੱਲਦੇ ਆਂ। ਅੱਜ ਦੀ ਜਿਹੜੀ ਵੀਡੀਓ ਆਪਣੀ ਸਮਾਪਤੀ ਲਈ ਵੱਧਦੀ ਆ, ਉਹ ਤੋਂ ਪਹਿਲਾਂ ਸਾਰੀ ਸੰਗਤ ਨਾਲ ਦੋ ਚਾਰ ਗੱਲਾਂ ਜਿਹੜੀਆਂ ਸਾਂਝੀਆਂ ਕਰ ਲਈਏ। ਜਿਵੇਂ ਤੁਹਾਨੂੰ ਪਤਾ ਹੀ ਕਿ ਭਾਈ ਦੀਵਾਲੀ ਆ ਕੱਲ੍ਹ ਨੂੰ, ਕਈ ਕਹਿੰਦੇ 20 ਤਰੀਕ ਦੀ ਤੇ ਕਈ ਕਹਿੰਦੇ ਭਾਈ 21 ਤਰੀਕ ਦੀ ਹੈ। ਤੇ ਜਿਹਨੂੰ ਭਾਈ ਜਿਹੜਾ ਦਿਨ ਚੰਗਾ ਲੱਗੇ ਉਸ ਦਿਨ ਹੀ ਦੀਵਾਲੀ ਜਿਹੜੀ ਮਨਾ ਲਿਓ। ਤੇ ਭਾਈ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਦੀਵਾਲੀ। ਤੇ ਭਾਈ ਐਵੇਂ ਹੀ ਹਰ ਸਾਲ ਹੱਸਦੀ ਖੁਸ਼ੀਆਂ ਨਾਲ ਭਾਈ ਹਰੇਕ ਪਰਿਵਾਰ 'ਚ ਦੀਵਾਲੀ ਆਵੇ। ਤੇ ਇੱਕ ਬਾਈ ਹੋਰ ਆਪਣਾ ਬਠਿੰਡੇ ਤੋਂ ਇੱਕ ਬਾਈ ਆ ਬਲਜੀਤ ਅਟਵਾਲ, ਤੇ ਉਹਨਾਂ ਦੀ ਭਾਈ 24ਵੀਂ ਮੈਰਿਜ ਐਨਵਰਸਰੀ ਹੈ ਤੇ ਉਹਨਾਂ ਨੂੰ ਵੀ ਭਾਈ ਮੈਰਿਜ ਐਨਵਰਸਰੀ ਦੀਆਂ ਲੱਖ ਲੱਖ ਵਧਾਈਆਂ। ਤੇ ਇੰਨੇ ਨਾਲ ਹੀ ਅੱਜ ਦੀ ਵੀਡੀਓ ਸਮਾਪਤੀ ਲਈ ਵੱਧਦੀ ਹੈ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।